ਇਸ ਪਿੰਡ ਵਿੱਚ ਕਨਾਲ ਦਾ ਜਿਹੜਾ ਰੇਟ ਹੈ ਉਹ ਪੰਜਾਹ ਤੋਂ ਪਚਵੰਜਾ ਲੱਖ ਰੁਪਏ ਕਨਾਲ, ਯਾਨੀ ਕਿ ਸ- ਅੱਠ ਜੇ ਮੋਟਾ ਮੋਟਾ ਐਸਟੀਮੇਟ ਲਾਵਾਂ ਕਿੱਲੇ ਦਾ ਤਾਂ ਪੰਜ ਛੇ ਕਰੋੜ ਦਾ ਕਿੱਲਾ। ਇਹ ਗੁਰਦੁਆਰਾ ਸਾਹਿਬ ਹੈਗਾ ਝੁੰਗੀਆਂ ਪਿੰਡ ਦਾ। ਸੋ ਹੁਣ ਲੱਗਦਾ ਨਹੀਂ ਕਿ ਇਹ ਝੁੰਗੀਆਂ ਪਿੰਡ ਲੋ। ਤੁਹਾਨੂੰ ਆਪਦੀ ਅੱਖੀ ਦੇਖੀ ਦੱਸਦਾ, ਮੈਂ ਆਪਦੀਆਂ ਅੱਖਾਂ ਨਾਲ ਦੇਖਿਆ ਹੋਇਆ, ਇੱਥੇ ਕੁਝ ਨਹੀਂ ਹੁੰਦਾ ਸੀਗਾ। ਸਰਕਾਰਾਂ ਨੇ ਸਭ ਤੋਂ ਪਹਿਲਾਂ ਸਾਡੇ ਏਰੀਏ ਦੀ ਜ਼ਮੀਨ ਹੈ ਜਿਹੜੀ ਉਹ ਖਤਮ ਕਰੀ। ਉਪਜਾਊ ਜ਼ਮੀਨ ਅੱਜ ਕੀ ਹੈ, ਅੱਜ ਬਿਲਡਿੰਗਾਂ ਏ। ਕਦੇ ਆਲੂ ਗੋਭੀ ਫਸਲਾਂ ਹੁੰਦੀਆਂ ਸੀਗੀਆਂ। ਬਾਕੀ ਬਾਈ ਪਿੰਡ ਹੁਣ ਪਿੰਡ ਨਹੀਂ ਰਹੇ। ਤੁਸੀਂ ਬਿਲਡਿੰਗਾਂ ਦੇਖੋ ਕਿੱਡੀਆਂ ਕਿੱਡੀਆਂ ਬਿਲਡਿੰਗਾਂ, ਕੋਈ ਜ਼ਮੀਨ ਦੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Bindi Sohali। ਸਵੇਰ ਦੇ ਵੱਜ ਗਏ ਅੱਠ। ਮੈਂ ਆਪਦੇ ਏਰੀਏ ਆਪਣੇ ਪਿੰਡ ਤੋਂ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਤੇ ਹਾਂ, ਪਿੰਡ ਹਰਲਾਲਪੁਰ ਚ। ਸੋ ਅੱਜ ਮੈਂ ਤੁਹਾਨੂੰ ਦਿਖਾਉਣ ਲੱਗਿਆ ਨਿਊ ਚੰਡੀਗੜ੍ਹ ਏਰੀਏ ਦੇ ਕੁਝ ਪਿੰਡ, ਜਿਨ੍ਹਾਂ ਪਿੰਡਾਂ 'ਚ ਪਹਿਲਾਂ ਜ਼ਮੀਨਾਂ ਉਪਜਾਊ ਹੁੰਦੀਆਂ ਸੀਗੀਆਂ ਤੇ ਤੇ ਜ਼ਮੀਨਾਂ ਬਹੁਤ ਜ਼ਿਆਦਾ ਉਪਜਾਊ ਸੀ, ਪਰ ਇਹਨਾਂ ਜ਼ਮੀਨਾਂ 'ਚ ਅੱਜ ਬਿਲਡਿੰਗਾਂ, ਅੱਜ ਪ੍ਰਵਾਸੀਆਂ ਦੇ ਇੰਨਾ ਪ੍ਰਵਾਸ ਹੋ ਗਿਆ। ਤੁਹਾਨੂੰ ਮੈਂ ਇੱਕ ਵਾਰ ਦਿਖਾਉਣ ਲੱਗਿਆ, ਤੁਸੀਂ ਦੇਖਿਓ ਤੇ ਸ਼ੇਅਰ ਕਰਿਓ, ਕਿਉਂਕਿ ਲੋਕ ਆਪਦੀ ਜ਼ਮੀਨਾਂ ਵੇਚ ਰਹੇ। ਸਾਡੇ ਏਰੀਏ ਦੀ ਜਿਹੜੀ ਜ਼ਮੀਨ ਸੀਗੀ ਉਹ ਬਹੁਤ ਜ਼ਿਆਦਾ ਉਪਜਾਊ ਸੀਗੀ, ਹੈ ਨਾ। ਤੁਸੀਂ ਦੇਖ ਸਕਦੇ ਹੋ ਇੱਧਰ, ਜੇ ਮੈਂ ਤੁਹਾਨੂੰ ਦਿਖਾਵਾਂ ਹਲਕਾ ਜਿਹਾ ਮੋੜ ਕੇ ਜ਼ੂਮ ਵੀ ਕਰਕੇ ਦਿਖਾ ਦਿੰਦਾ। ਪਹਿਲਾਂ ਹੁੰਦੀ ਸੀਗੀ ਇਹ ਜ਼ਮੀਨ, ਇੱਥੇ ਦੋ ਕੋਠੀਆਂ ਵੀ ਤੁਸੀਂ ਦੇਖ ਸਕਦੇ ਹੋ ਵਿੱਚ ਨਾ ਬਣੀਆਂ ਹੋਈਆਂ ਬਹੁਤ ਸੋਹਣੀਆਂ, ਪਰ ਆ ਜਿਹੜੇ ਝੰਡੇ ਲੱਗੇ ਹੋਏ ਆ ਪੀ ਐਸ ਪੀ ਕੰਪਨੀ ਦੇ, ਹਨਾ। ਚਲੋ ਕੰਪਨੀ ਪਤਾ ਨਹੀਂ ਕਿਹੜੀ ਹੈ, ਬਟ ਇਹ ਕੰਪਨੀ ਖਰੀਦ ਚੁੱਕੀ ਹੈ ਇਹ ਜ਼ਮੀਨ, ਹਨਾ। ਤੁਸੀਂ ਦੇਖ ਸਕਦੇ ਹੋ ਝੰਡੇ ਉਹ ਕਵਰ ਕਰ ਗਏ। ਇਹੀ ਹੈ, ਕਈ ਬੰਦੇ ਤਾਂ ਕਹਿਣਗੇ ਵੀ ਚਲੋ ਡਿਵੈਲਪਮੈਂਟ ਹੈ ਬਾਈ, ਡਿਵੈਲਪਮੈਂਟ ਦਾ ਹੁਣ ਪਤਾ ਨਹੀਂ ਡਿਵੈਲਪਮੈਂਟ ਹੈ ਕਿ ਸਾਡਾ ਬੇੜਾ ਗਰਕ ਹੈ। ਉਹ ਸਾਹਮਣੇ ਜਿਹੜਾ ਪਿੰਡ ਹੈ ਉਹ ਹਰਲਾਲਪੁਰ ਹੈ, ਮੈਂ ਉੱਥੇ ਜਾ ਕੇ ਵੀ ਤੁਹਾਨੂੰ ਇੱਕ ਝਲਕ ਦਿਖਾਉਣਾ, ਬਣੇ ਰਹੋ। ਤੁਸੀਂ ਦੇਖੋ ਮੈਂ ਐਂਟਰ ਕਰ ਗਿਆ ਵੀ ਪਿੰਡ ਹਰਲਾਲਪੁਰ ਚ, ਪਰ ਇੱਧਰਲੀ ਸਾਈਡ ਦੇਖੋ ਬੰਨੇ ਨਾ ਬਿਲਡਿੰਗਾਂ ਹੀ ਕੋਠੀਆਂ ਹੀ ਕੋਠੀਆਂ, ਜਿੱਦਾਂ ਪ੍ਰਵਾਸ ਹੈ ਨਾ, ਤੁਸੀਂ ਸਮਝ ਹੀ ਸਕਦੇ ਹੋ ਵੀ ਕੀ ਚੀਜ਼ ਮੈਂ ਕਹਿ ਰਿਹਾ। ਪਿੰਡ ਤਾਂ ਇੱਧਰਲੀ ਸਾਈਡ ਬੰਨੇ ਰਹਿ ਜਾਂਦਾ ਹਰਲਾਲਪੁਰ। ਸੋ ਇਹ ਵਿਚਾਰੇ ਜਵਾਕ ਜਾਂਦੇ, ਇਹਨਾਂ ਦਾ ਵਿਚਾਰਿਆਂ ਦਾ ਫਿਊਚਰ ਦਾ ਪਤਾ ਨਹੀਂ ਕੀ ਬਣੂ, ਰੱਬ ਜਾਣਦਾ। ਸੋ ਜ਼ਮੀਨਾਂ ਦਾ ਤੁਸੀਂ ਦੇਖ ਸਕਦੇ ਹੋ ਨਾ, ਜ਼ਮੀਨਾਂ ਦੀ ਜੇ ਮੈਂ ਗੱਲ ਕਰਾਂ, ਇਸ ਪਿੰਡ ਵਿੱਚ ਕਨਾਲ ਦਾ ਜਿਹੜਾ ਰੇਟ ਹੈ ਉਹ ਪੰਜਾਹ ਤੋਂ ਪਚਵੰਜਾ ਲੱਖ ਰੁਪਏ ਕਨਾਲ, ਯਾਨੀ ਕਿ ਸ- ਅੱਠ ਜੇ ਮੋਟਾ ਮੋਟਾ ਐਸਟੀਮੇਟ ਲਾਵਾਂ ਕਿੱਲੇ ਦਾ ਤਾਂ ਪੰਜ ਛੇ ਕਰੋੜ ਦਾ ਕਿੱਲਾ। ਜ਼ਮੀਨਾਂ ਦੇ ਰੇਟ ਮੈਟਰ ਨਹੀਂ ਕਰਦੇ ਵੀਰੇ, ਠੀਕ ਹੈ, ਜ਼ਮੀਨਾਂ ਦੇ ਰੇਟ ਨਹੀਂ ਮੈਟਰ ਕਰਦੇ ਹੁੰਦੇ। ਆਓ ਜੀ, ਤੁਸੀਂ ਦੇਖ ਸਕਦੇ ਹੋ ਬਿਲਡਿੰਗਾਂ ਹੀ ਬਿਲਡਿੰਗਾਂ, ਪਿੰਡ ਪਿੰਡ ਲੱਗਦੇ ਨਹੀਂ ਕਿਸੇ ਐਂਗਲ ਤੋਂ ਪਿੰਡ। ਜ਼ਮੀਨਾਂ ਦੇ ਰੇਟ ਨਾਲ ਸਾਡੀਆਂ ਹੋਂਦਾਂ ਜਿਹੜੀਆਂ ਖਤਮ ਹੋਈਆਂ। ਬੰਦੇ ਵੀ ਤੁਸੀਂ ਦੇਖ ਸਕਦੇ ਹੋ, ਠੀਕ ਹੈ, ਇਹ ਪਿੰਡ ਹੈ ਨਾ। ਤੇ ਇੱਧਰ ਬਾਈ ਸਾਰਾ ਵਿਕ ਚੁੱਕਿਆ, ਬਿਲਡਿੰਗਾਂ ਹੀ ਬਿਲਡਿੰਗ। ਮੇਰਾ ਫਿਰ ਤੁਸੀਂ ਦੇਖੋ ਪੂਰੀਆਂ ਬਿਲਡਿੰਗਾਂ ਨਾ। ਜ਼ਮੀਨ ਚਲੋ ਕਿਸੇ ਨੇ ਰੱਖੀ ਹੋਈ ਹੈ, ਪਰ ਹੁਣ ਜ਼ਮੀਨ ਰੱਖਣ ਦਾ ਕੀ ਫਾਇਦਾ ਨਾ। ਚਲੋ ਜਿਹਨੇ ਵੀ ਰੱਖੀ ਹੋਈ ਹੈ ਵਧੀਆ ਗੱਲ ਹੈ, ਨਹੀਂ ਵੇਚੀ ਨਾ ਵੇਚੇ ਵਧੀਆ ਗੱਲ ਹੈ। ਸੋ ਇੱਧਰ ਵੀ ਬਿਲਡਿੰਗਾਂ ਹੀ ਬਿਲਡਿੰਗਾਂ ਨਾ, ਕਿੰਨੇ ਪ੍ਰਵਾਸੀ ਲੱਖਾਂ ਹਜ਼ਾਰਾਂ ਕਰੋੜਾਂ ਦੀ ਗਿਣਤੀ 'ਚ ਆ ਗਏ ਬਾਈ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਸੋ ਆਉਣ ਵਾਲਾ ਫਿਊਚਰ ਕੀ ਹੋਊਗਾ? ਹੁਣ ਐਨਵਾਇਰਮੈਂਟ ਸੀਗਾ, ਐਨਵਾਇਰਮੈਂਟ ਸਾਰਾ ਖਤਮ ਹੋ ਗਿਆ। ਬਿਲਕੁਲ ਪਿੱਛੇ ਹੈ ਨਾ, ਤੁਸੀਂ ਦੇਖਦੇ ਹੋ ਪਿੰਡ ਹਰਲਾਲਪੁਰ ਹੈ। ਸੋ ਰੇਟ ਮਹਿੰਗੇ ਹੋ ਗਏ। ਹੋਂਦ ਸਾਡੀ ਹੈਗੀ ਜ਼ਮੀਨਾਂ ਦੀ। ਸਾਡੇ ਪੁਰਖਿਆਂ ਨੇ ਜ਼ਮੀਨਾਂ ਨਹੀਂ ਵੇਚੀਆਂ, ਸਾਡੇ ਸਿਆਣਿਆਂ ਨੇ ਜ਼ਮੀਨਾਂ ਨਹੀਂ ਵੇਚੀਆਂ, ਉਹਨਾਂ ਨੇ ਸਾਂਭ ਕੇ ਰੱਖੀਆਂ ਜ਼ਮੀਨਾਂ। ਉਹਨਾਂ ਨੇ ਕਿਹਾ ਵੇਚੋ ਨਾ। ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਦੱਸਿਆ ਖੇਤੀ ਕਰੋ, ਆਪਣੀ ਜ਼ਮੀਨ ਨਾਲ ਜੁੜੋ, ਹਨਾ। ਸੋ ਆਪਦੀ ਜ਼ਮੀਨ ਨਾਲ ਜੁੜੋ ਬਾਈ। ਜ਼ਮੀਨਾਂ ਵੇਚੀ ਗਏ ਆਪਾਂ ਤੇ ਬਹੁਤ ਔਖਾ ਹੋ ਜਾਣਾ। ਹੁਣ ਅੱਜ ਤੇ ਤੁਸੀਂ ਆਹ ਦੇਖ ਸਕਦੇ ਹੋ ਨਾ, ਇੱਕ ਵਾਰ ਫਿਰ ਮੈਂ ਤੁਹਾਨੂੰ ਝਲਕ ਦਿਖਾ ਦਿੰਦਾ। ਕਿਹਾ ਸੀਗਾ ਹੁਣ ਕਿ ਬੰਦੇ ਉਰੇ ਬੰਦੇ ਵੀ ਤੁਹਾਨੂੰ ਪ੍ਰਵਾਸੀ ਹੀ ਦੇਖਣੇ ਜ਼ਿਆਦਾ। ਸੋ ਆ ਲੋ ਝਲਕਾਂ ਹੀ ਆ। ਹੁਣ ਹੋਰ ਕਿਹਨੇ ਆਣਾ ਇੱਥੇ? ਪ੍ਰਵਾਸੀ ਨਹੀਂ ਆਣਾ। ਫਿਰ ਕਹਿੰਦੇ ਜੀ ਪ੍ਰਵਾਸੀ ਆ ਗਏ। ਪ੍ਰਵਾਸੀ ਆਉਂਗੇ ਨਹੀਂ, ਹੋਰ ਕੌਣ ਆਊਗਾ ਬਾਈ? ਐਡੀਆਂ ਬਿਲਡਿੰਗਾਂ ਬਣ ਗਈਆਂ, ਇੰਨਾ ਵਾਸਾ ਹੋ ਗਿਆ ਇੱਥੇ। ਆ ਪਿੰਡ ਤੁਹਾਨੂੰ ਲੱਗਦੇ ਵੀ ਪਿੰਡ ਰਹਿ ਗਏ ਹੁਣ? ਉਹ ਸਾਹਮਣੇ ਝੁੰਗੀਆਂ ਪਿੰਡ ਆ ਗਿਆ ਤੇ ਹੁਣ ਪਿੰਡ ਤਾਂ ਰਹੀ ਨਹੀਂ। ਪਿੰਡਾਂ ਦਾ ਤਾਂ ਹੁਣ ਕਈਆਂ ਨੇ ਕਹਿੰਦੇ ਡਿਵੈਲਪਮੈਂਟ ਹੈ, ਇਦਾਂ ਦੀ ਡਿਵੈਲਪਮੈਂਟ ਬਾਈ ਸਾਨੂੰ ਤਾਂ ਚਾਹੀਦੀ ਨਹੀਂ। ਆ ਲਓ, ਤੁਸੀਂ ਦੇਖ ਸਕਦੇ ਹੋ ਨਾ ਕਿੰਨਾ ਬਾਈ ਯਾਰ ਬਿਲਡਿੰਗਾਂ ਹੀ ਬਿਲਡਿੰਗਾਂ, ਜ਼ਮੀਨਾਂ ਖਤਮ। ਇੱਥੇ ਜ਼ਮੀਨਾਂ 'ਚ ਹੁੰਦਾ ਸੀਗਾ ਵਧੀਆ ਯਾਰ, ਫਸਲਾਂ ਹੁੰਦੀਆਂ ਸੀ, ਕਣਕਾਂ, ਜੀਰੀਆਂ, ਗੋਭੀ, ਆਲੂ ਲਾਉਂਦੇ ਸੀ ਲੋਕ। ਹੁਣ ਇੱਥੇ ਕੌਣ ਹੈ? ਇੱਥੇ ਪ੍ਰਵਾਸੀ ਹੈ। ਸੱਤਰ ਤੋਂ ਅੱਸੀ ਪਰਸੈਂਟ ਜਿਹੜੇ ਲੋਕ ਹੈ ਨਾ, ਉਹ ਹਿਮਾਚਲ, ਯੂਪੀ, ਹਰਿਆਣੇ ਔਰ ਵੱਖ-ਵੱਖ ਸਟੇਟਾਂ ਤੋਂ ਆ ਕੇ ਵਸੇ ਹੋਏ ਹੈ। ਆ ਜਿਹੜਾ ਤੁਸੀਂ ਮੇਰੇ ਪਿੱਛੇ ਗੁਰਦੁਆਰਾ ਸਾਹਿਬ ਦੇਖ ਰਹੇ ਹੋ, ਇਹ ਗੁਰਦੁਆਰਾ ਸਾਹਿਬ ਹੈਗਾ ਝੁੰਗੀਆਂ ਪਿੰਡ ਦਾ। ਸੋ ਹੁਣ ਲੱਗਦਾ ਨਹੀਂ ਕਿ ਇਹ ਝੁੰਗੀਆਂ ਪਿੰਡ ਲੋ, ਤੁਸੀਂ ਦੇਖ ਲਓ ਕਿੰਨੀਆਂ ਬਿਲਡਿੰਗਾਂ ਹਨਾ। ਸੋ ਨਹੀਂ ਲੱਗਦਾ ਨਾ ਬਈ ਕਦੇ ਕਿੰਨੀਆਂ ਉਪਜਾਊ ਜ਼ਮੀਨ ਹੁੰਦੀ ਸੀਗੀ, ਆਲੂ, ਗੋਭੀ। ਮੈਂ ਹੁਣ ਆਪਦੀ ਤੁਹਾਨੂੰ ਆਪਦੀ ਅੱਖੀ ਦੇਖੀ ਦੱਸਦਾ, ਮੈਂ ਆਪਦੀਆਂ ਅੱਖਾਂ ਨਾਲ ਦੇਖਿਆ ਹੋਇਆ, ਇੱਥੇ ਕੁਝ ਨਹੀਂ ਹੁੰਦਾ ਸੀਗਾ। ਹਾਲਾਂਕਿ ਮੇਰੀ ਉਮਰ ਬਹੁਤੀ ਨਹੀਂ ਹੋਈ, ਜਿਵੇਂ ਕਹਾਂ ਵੀ ਮੇਰੀ ਅੱਜ ਚੌਂਤੀ ਸਾਲ ਦੀ ਉਮਰ ਹੈ, ਤੇ ਸੋਝੀ ਸੰਭਾਲਣ ਤੋਂ ਬਾਅਦ ਮੈਂ ਆਪਦੀ ਅੱਖਾਂ ਨਾਲ ਜਦੋਂ ਮੈਂ ਇੱਧਰ ਪੜ੍ਹਨ ਜਾਇਆ ਕਰਦਾ ਸੀਗਾ, ਚਾਹੇ ਕਾਲਜ ਲਾ ਲਓ, ਚਾਹੇ ਉਸ ਸਮੇਂ ਆਈਲੈਟਸ ਲਾ ਲਓ, ਆਈਲੈਟਸ ਕਰਨ ਜਾਂਦੇ ਸੀਗੇ, ਆਈਲੈਟਸ ਵਗੈਰਾ ਨਾ। ਨਹੀਂ ਗਏ ਬਾਹਰ, ਕੋਈ ਗੱਲ ਨਹੀਂ, ਚਲੋ ਜੋ ਰੱਬ ਨੂੰ ਮਨਜ਼ੂਰ ਹੈ। ਇੱਥੇ ਵੀ ਠੀਕ ਹੈ, ਇੱਥੇ ਠੀਕ ਹੈ। ਜੇ ਕਿਤੇ ਫਿਊਚਰ 'ਚ ਮੌਕਾ ਮਿਲਿਆ ਜ਼ਰੂਰ ਘੁੰਮ ਕੇ ਆਵਾਂਗੇ, ਜਾ ਕੇ ਆਵਾਂਗੇ, ਟਾਈਮ ਲਾ ਕੇ ਆਵਾਂਗੇ, ਵਾਪਸ ਪੰਜਾਬ 'ਚ ਆਵਾਂਗੇ, ਪਰ ਕਿਉਂਕਿ ਪੰਜਾਬ 'ਚ ਆਉਣਾ ਬਹੁਤ ਜ਼ਰੂਰੀ ਹੈ। ਪਰ ਅੱਜ ਜੇ ਮੈਂ ਗੱਲ ਕਰਾਂ, ਇੱਥੇ ਉਪਜਾਊ ਜ਼ਮੀਨ ਇੰਨੀ ਤਗੜੀ ਸੀਗੀ, ਬਟ ਸਰਕਾਰਾਂ ਨੇ ਸਭ ਤੋਂ ਪਹਿਲਾਂ ਸਾਡੇ ਏਰੀਏ ਦੀ ਜ਼ਮੀਨ ਹੈ ਜਿਹੜੀ ਉਹ ਖਤਮ ਕਰੀ। ਉਪਜਾਊ ਜ਼ਮੀਨ ਅੱਜ ਕੀ ਹੈ? ਅੱਜ ਬਿਲਡਿੰਗਾਂ ਏ। ਕਦੇ ਆਲੂ, ਗੋਭੀ ਫਸਲਾਂ ਹੁੰਦੀਆਂ ਸੀਗੀਆਂ। ਤੇ ਅੱਜ ਤੁਹਾਨੂੰ ਮੈਂ ਇੱਧਰ ਨੂੰ ਨਿਗਾਹ ਮਾਰ ਕੇ ਦਿਖਾਉਣਾ, ਤੁਸੀਂ ਦੇਖੋ, ਤੁਹਾਨੂੰ ਲੱਗਦਾ ਬਾਈ ਯਾਰ ਵੀ ਪਿੰਡ ਰਿਹਾ ਹੁਣ? ਲਓ, ਕਿਸੇ ਐਂਗਲ ਤੋਂ ਤੁਸੀਂ ਕਹਿ ਨਹੀਂ ਸਕਦੇ ਪਿੰਡ, ਕਿੱਡੀਆਂ ਕਿੱਡੀਆਂ ਬਿਲਡਿੰਗਾਂ ਬਣ ਗਈਆਂ ਹਨਾ, ਰੋਡ ਬਣ ਗਏ ਦੋ ਸੌ ਫੁੱਟ ਛੇ ਸਿਕਸ ਲਾਈਨ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਬਿਲਡਿੰਗ ਬਿਲਡਿੰਗਾਂ, ਝੁੰਗੀਆਂ ਪਿੰਡ ਦਾ ਗੁਰਦੁਆਰਾ ਤੁਸੀਂ ਦੇਖ ਸਕਦੇ, ਜ਼ੂਮ ਵੀ ਕਰ ਦਿੰਦਾ ਮੈਂ, ਠੀਕ ਹੈ। ਤੇ ਅੱਜ ਪਿੰਡ ਦਾ ਲੱਗਦਾ ਹੀ ਨਹੀਂਗਾ ਕਿ ਪਿੰਡ ਹੈ ਨਾ। ਤੁਸੀਂ ਬਿਲਡਿੰਗਾਂ ਦੇਖੋ ਕਿੱਡੀਆਂ ਕਿੱਡੀਆਂ ਬਿਲਡਿੰਗਾਂ, ਕੋਈ ਜ਼ਮੀਨ ਦਿਖਦੀ ਹੈ? ਪੰਜਾਹ, ਪਚਵੰਜਾ ਲੱਖ, ਸੱਠ ਲੱਖ, ਸੱਤਰ ਲੱਖ ਤੱਕ ਦੀ ਕਨਾਲ ਹੈ। ਸੋ ਲੈਣੀ ਸੌਖੀ ਨਹੀਂ ਹੈਗੀ, ਬਟ ਇੱਥੇ ਫਲੈਟ ਹੀ ਫਲੈਟ ਹੋ ਗਏ। ਝੁੰਗੀਆਂ ਪਿੰਡ ਦੀ ਜ਼ਮੀਨ ਹੁੰਦੀ ਸੀ, ਪਰ ਅੱਜ ਕੀ, ਅੱਜ ਬਿਲਡਿੰਗਾਂ, ਦੁਕਾਨਾਂ, ਸ਼ੋਰੂਮ, ਪ੍ਰਵਾਸੀ। ਆ ਲਓ, ਐਚ ਪੀ ਨੰਬਰ, ਤੁਸੀਂ ਗੱਡੀ ਵੀ ਦੇਖ ਸਕਦੇ ਹੋ ਆ ਰਹੀ ਹੈ ਸਾਹਮਣੇ। ਸੋ ਇਹ ਇਹੀ ਚੀਜ਼ਾਂ ਰਹਿ ਗਈਆਂ ਬਈ ਇੱਥੇ, ਹੋਰ ਕੁਝ ਨਹੀਂ ਰਿਹਾ ਇੱਥੇ। ਤਾਂ ਤੁਹਾਨੂੰ ਆਹ ਮੋਟਰਸਾਈਕਲ ਦੇਖ ਲਓ।
ਇਹ ਵੀ ਐਚ ਪੀ ਨੰਬਰ। ਸੋ ਆਹ ਗੱਡੀਆਂ ਖੜੀਆਂ, ਤੁਹਾਨੂੰ ਮੈਂ ਇੱਥੇ ਐਕਸਪੈਰੀਮੈਂਟ ਵੀ ਕਰਾ ਦਿੰਦਾ, ਪੰਜਾਬ ਦੀਆਂ ਕਿੰਨੀਆਂ ਤੇ ਬਾਹਰੀ ਕਿੰਨੀਆਂ, ਕਿਉਂਕਿ ਜਿਹੜੀਆਂ ਗੱਡੀ ਇਹ ਗੱਡੀਆਂ ਆਈਆਂ ਹਨਾ, ਇਹ ਹੁਣ ਇੱਥੇ ਆ ਕੇ ਕੀ ਬਣ ਗਈਆਂ? ਪੰਜਾਬ ਨੰਬਰ ਬਣ ਗਈਆਂ, ਕਿਉਂਕਿ ਦੋ ਸਾਲਾਂ ਬਾਅਦ, ਸਾਲ ਬਾਅਦ ਉਰੇ ਆ ਕੇ ਪੰਜਾਬ ਦਾ ਐਡਰੈਸ ਬਣ ਜਾਂਦਾ, ਪ੍ਰੂਫ ਬਣ ਜਾਂਦਾ। ਫਿਰ ਲੋਕਾਂ ਨੂੰ ਅੱਜ ਮਤਲਬ ਉਹ ਮਿਲ ਜਾਂਦਾ, ਰਾਈਟ ਮਿਲ ਜਾਂਦਾ ਕਿ ਤੁਸੀਂ ਐਡਰੈਸ ਜਦੋਂ ਆ ਗਿਆ ਫਿਰ ਨੰਬਰ ਨਵੇਂ ਮਿਲ ਜਾਂਦੇ। ਕੋਈ ਵੀ ਗੱਡੀ ਆਉਂਦੀ ਹੈ ਪਹਿਲਾਂ ਉਹ ਐਚ ਪੀ ਆ ਲਓ, ਐਚ ਆਰ ਨੰਬਰ ਖੜੀ ਆ ਹੁਣ ਨਾ, ਤੇ ਇਹਨੇ ਵੀ ਸਾਲ ਦੋ ਸਾਲ ਨੂੰ ਬਾਈ ਪੀ ਬੀ ਸਤਾਈ ਬਣ ਜਾਣਾ। ਤੋ ਬਿਲਡਿੰਗਾਂ ਦੇਖ ਲਓ ਤੁਸੀਂ, ਕਿੱਡੀਆਂ ਕਿੱਡੀਆਂ ਬਿਲਡਿੰਗਾਂ ਬਣ ਗਈਆਂ। ਉਹਨਾਂ ਨੂੰ ਹਲੇ ਵੀ ਨਾ ਜਿਹੜਾ ਯਾਰ ਕੀ ਬਣਾਉਣਾ ਤੁਰੇ ਫਿਰਦੇ ਆ ਮੇਰੇ ਤੱਕ ਤੱਕ ਬਹੁਤ ਵਧੀਆ ਦਿਖਾਉਣਾ ਦੇਖ ਹੀ ਲਿਆ ਹੋਣਾ। ਆ ਤੁਸੀਂ ਦੇਖ ਹੀ ਸਕਦੇ ਹੋ ਨਾ ਬਾਈ ਕੀ ਤੋਂ ਕੀ ਬਣ ਗਿਆ। ਤੁਸੀਂ ਦੇਖ ਹੀ ਸਕਦੇ ਹੋ ਨਾ, ਦਿੱਲੀ ਤੋਂ ਵੀ ਬੜਾ ਜਾਊ ਬਾਈ ਤਾਂ ਦਿੱਲੀ ਸ਼ਹਿਰ ਨੇ ਵੀ ਛੋਟਾ ਪੈ ਜਾਣਾ ਸਨੀ ਇਨਕਲੇਵ ਦੇ ਅੱਗੇ। ਵੈਸੇ ਤਾਂ ਟਾਈਮ ਲੰਘ ਗਿਆ, ਵੇਲਾ ਲੰਘ ਗਿਆ ਹੱਥੋਂ, ਸੋ ਪਛਤਾਉਣ ਦਾ ਹੁਣ ਤਾਂ ਕੀ ਫਾਇਦਾ। ਹੁਣ ਤਾਂ ਇਹ ਹੈ ਕਿ ਜਿਹੜੇ ਨਹੀਂ ਵੇਚੇ ਜਿਨ੍ਹਾਂ ਨੇ, ਉਹ ਨਾ ਵੇਚਣ, ਵਧੀਆ ਗੱਲ ਆ ਬਾਈ। ਬਾਕੀ ਬਾਈ ਪਿੰਡ ਹੁਣ ਪਿੰਡ ਨਹੀਂ ਰਹੇ, ਪਿੰਡ ਹੁਣ ਸ਼ਹਿਰ ਬਣ ਗਏ। ਬਾਕੀ ਤੁਸੀਂ ਆਪਣੀ ਰਾਏ ਦਿਓ ਕਮੈਂਟ ਬਾਕਸ 'ਚ। ਅਗਲਾ ਪਿੰਡ ਮੈਂ ਤੁਹਾਨੂੰ ਦਿਖਾਊਂਗਾ ਜੰਡਪੁਰ। ਆ ਹੁਣ ਤੁਹਾਨੂੰ ਦਿਖਾਇਆ ਹਰਲਾਲਪੁਰ ਤੇ ਹੋ ਕੇ ਮੈਂ ਝੁੰਗੀਆਂ ਗਿਆ। ਝੁੰਗੀਆਂ ਪਿੰਡ ਪ੍ਰੋਪਰ ਨਹੀਂ ਦਿਖਾ ਸਕਿਆ, ਲੇਕਿਨ ਅਗਲੀ ਵੀਡੀਓ 'ਚ ਜ਼ਰੂਰ ਤੁਹਾਨੂੰ ਝੁੰਗੀਆਂ ਪਿੰਡ ਦਿਖਾਇਆ ਜਾਊਗਾ ਅੰਦਰੋਂ ਵੀ। ਤੇ ਹੁਣ ਅਗਲਾ ਪਿੰਡ ਜਿਹੜਾ ਮੈਂ ਤੁਹਾਨੂੰ ਦਿਖਾਊਂਗਾ ਅਗਲੀ ਵੀਡੀਓ 'ਚ, ਉਹ ਦਿਖਾਊਂਗਾ ਜੰਡਪੁਰ। ਉਸ ਤੋਂ ਬਾਅਦ ਫਿਰ ਹੋਰ ਸਾਰੇ ਪਿੰਡ ਦਿਖਾਵਾਂਗੇ, ਕਿੱਥੇ ਕੀ ਕੀ ਬਣ ਗਿਆ, ਕੀ ਕੀ ਹੋ ਗਿਆ ਤੇ ਕੀ ਫਾਇਦੇ, ਕੀ ਨੁਕਸਾਨ, ਸਾਰਾ ਕੁਝ ਦੱਸਿਆ ਜਾਊਗਾ। ਇਸ ਵਾਰ ਦੇ ਲਈ ਇਹ ਪਿੰਡ ਨੂੰ ਕੀਤਾ ਕਵਰ। ਤੁਸੀਂ ਇਹ ਪਿੰਡ ਦੇ ਕਮੈਂਟ ਜ਼ਰੂਰ ਦਿਓ।